ਤੇਰਾ ਧਰਮ ਜਾਂ ਮੇਰਾ ਧਰਮ ਬਣਾਉਣ ਵਾਲਿਆਂ ਨੇ ਕਿੰਨਾ ਸੋਹਣਾ ਧਰਮ ਬਣਾਇਆ ਹੈ। ਇਨਸਾਨ ਨੂੰ ਬਣਾਉਂਦਾ ਹੈ ਇਨਸਾਨ, ਧਰਮ ਨੇ ਹੀ ਹਰ ਉੱਚਾ ਸਿਧਾਂਤ ਸਿਖਾਇਆ ਹੈ। ਧਰਮ ਲੜਾਵੇ ਲੋਕਾਂ ਨੂੰ, ਇਹ ਭਰਮ ਅਸੀਂ ਆਪਣੇ ਮਨਾਂ 'ਚ ਵਸਾਇਆ ਹੈ। ਮਨੁੱਖ ਤਾਂ ਹੋਵੇ ਬੇਚੈਨ ਵੱਖਰੇਪਣ ਤੋਂ, ਵੱਖਰੇ ਰਸਮਾਂ ਰੀਤੀ ਰਿਵਾਜਾਂ ਤੋਂ, ਕਦੋਂ ਕਿਸੇ ਦੇ ਧਰਮ ਨੇ ਕਿਸੇ ਨੂੰ ਡਰਾਇਆ ਹੈ। ਵਖਰੇਵਾਂ ਹੈ ਨਾਪਸੰਦ ਸਾਨੂੰ, ਕਿਉਂਕਿ ਵਖਰੇਵੇਂ ਨੇ ਸਦਾ ਹੰਕਾਰ ਨੂੰ ਢਾਇਆ ਹੈ। ਧਰਮ ਨੇ ਸਿਖਾਈ ਦਇਆ ਤੇ ਰਹਿਮ, ਧਰਮ ਨੇ ਦੱਸਿਆ ਗਿਆਨ ਦਾ ਮੁੱਲ, ਪ੍ਰੇਮ ਪਿਆਰ ਤੇ ਸਰਬੱਤ ਦਾ ਭਲਾ ਹੀ ਸਿਖਾਇਆ ਹੈ। ਮਨੁੱਖਾ ਜਨਮ ਨੇ ਨਹੀਂ, ਧਰਮ ਨੇ ਮਨੁੱਖ ਨੂੰ ਮਨੁੱਖ ਬਣਾਇਆ ਹੈ। ਉੱਚੀਆਂ ਤੋਂ ਉੱਚੀਆਂ ਜੋ ਦੱਸ ਗਏ ਗੱਲਾਂ, ਆਪਣੀ ਬਾਣੀ ਨਾਲ ਜੀਣ ਦਾ ਢੰਗ ਸਿਖਾਇਆ ਹੈ। ਜਿੰਨਾ ਕਰੀਏ ਥੋੜ੍ਹਾ ਹੈ ਧੰਨਵਾਦ ਉਹਨਾਂ ਗੁਰੂਆਂ ਪੀਰਾਂ ਦਾ, ਅਵਤਾਰਾਂ ਦਾ, ਫਕੀਰਾਂ ਦਾ, ਜਿਨ੍ਹਾਂ ਜੀਵਨ ਜੀਣ ਦਾ ਰਾਹ ਵਿਖਾਇਆ ਹੈ। ਇਹ ਸੱਚਾ ਸੁੱਚਾ ਧਰਮ, ਧਰਮ ਦੇ ਸੰਸਥਾਪਕਾਂ ਦਾ ਅਣਮੁੱਲਾ ਸਰਮਾਇਆ ਹੈ। ਇਹ ਤਾਂ ਅਸੀਂ ਮੰਨਣ ਵਾਲਿਆਂ ਨੇ ਹੀ ਇਹਦੇ 'ਚ ਕਈ ਕੁਝ ਮਿਲਾਇਆ ਹੈ। ਉਹ ਵਰਜ ਗਏ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਅਸੀਂ ਧਰਮ ਨੂੰ ਵੀ ਹੰਕਾਰ ਦਾ ਹਿੱਸਾ ਬਣਾਇਆ ਹੈ। ਉਹ ਕਹਿ ਗਏ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਅਸੀਂ ਮਨੁੱਖਾ ਜਾਤ ਨੂੰ ਧਰਮ ਦੇ ਨਾਂ ਤੇ ਵੰਡਾਇਆ ਹੈ। ਤੇਰਾ ਧਰਮ ਜਾਂ ਮੇਰਾ ਧਰਮ ਬਣਾਉਣ ਵਾਲਿਆਂ ਨੇ ਕਿੰਨਾ ਸੋਹਣਾ ਧਰਮ ਬਣਾਇਆ ਹੈ।